ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਵੱਖ-ਵੱਖ ਲੀਡਰਾਂ ਵੱਲੋਂ ਦੌਰਾ ਕੀਤਾ ਜਾਂਦਾ ਹੈ ਤੇ ਅੱਜ ਰਾਹੁਲ ਗਾਂਧੀ ਪੰਜਾਬ ਪਹੁੰਚੇ ਨੇ, ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪਹੁੰਚ ਚੁੱਕੇ ਨੇ ਤੇ ਅੱਗੇ ਉਹਨਾਂ ਨੇ ਵੱਖ-ਵੱਖ ਪਿੰਡਾਂ ਦਾ ਜਾ ਕੇ ਦੌਰਾ ਕਰਨਾ ਹੈ, ਜਾਇਜ਼ਾ ਲੈਣਾ ਹੈ ਹਾਲਾਤਾਂ ਦਾ ਤੇ ਉਹਨਾਂ ਦੇ ਨਾਲ ਪੰਜਾਬ ਦੀ ਲੀਡਰਸ਼ਿਪ ਵੀ ਮੌਜੂਦ ਰਹੇਗੀ। ਤੇ ਪੰਜਾਬ ਦੀ ਲੀਡਰਸ਼ਿਪ ਉਹਨਾਂ ਦੀ ਆਮਦ ਦੇ ਉੱਤੇ ਏਅਰਪੋਰਟ ਦੇ ਬਾਹਰ ਵੀ ਪਹੁੰਚੀ ਹੈ ਤੇ ਜਾ ਕੇ ਉਹਨਾਂ ਨੇ ਵੱਖੋ ਵੱਖਰੇ ਤਰੀਕੇ ਦੇ ਨਾਲ ਆਪਣੇ ਪ੍ਰਤੀਕਰਮ ਵੀ ਦਿੱਤੇ ਨੇ, ਖਾਸ ਕਰ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਲੈ ਕੇ ਪ੍ਰਤੀਕਰਮ ਦਿੱਤੇ ਨੇ ਤੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ।
ਰਾਹੁਲ ਗਾਂਧੀ ਜੀ ਅੱਜ ਸਭ ਤੋਂ ਪਹਿਲੇ ਅਜਨਾਲਾ ਦੇ ਵਿੱਚ ਜਾਣਗੇ ਔਰ ਉਹਦੇ ਬਾਅਦ ਰਮਦਾਸ ਦੇ ਵਿੱਚ ਜਾਣਗੇ। ਉੱਥੇ ਜਿੰਨੇ ਵੀ ਹੜ੍ਹ ਪੀੜਤ ਹੈ, ਉਹਨਾਂ ਪਰਿਵਾਰਾਂ ਨੂੰ ਮਿਲਣਗੇ ਔਰ ਉੱਥੇ ਜਾਇਜ਼ਾ ਲੈਣਗੇ ਔਰ ਇਹ ਵੀ ਦੇਖਣਗੇ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਦਾ ਇਹਨਾਂ ਲੋਕਾਂ ਦੇ ਵਾਸਤੇ ਕੀ ਯੋਗਦਾਨ ਆ ਜਾਂ ਕੀ ਉਪਰਾਲਾ ਪੰਜਾਬ ਸਰਕਾਰ ਕਰ ਰਹੀ ਹੈ ਜਾਂ ਕੇਂਦਰ ਸਰਕਾਰ ਕਰ ਰਹੀ ਹੈ। ਔਰ ਇਹ ਵੀ ਰਿਵਿਊ ਕਰਨਗੇ ਕਿ ਕਾਂਗਰਸ ਪਾਰਟੀ ਦੇ ਕਾਰਜਕਰਤਾਵਾਂ ਨੇ ਇਹਨਾਂ ਲੋਕਾਂ ਵਾਸਤੇ ਕਿੰਨੀ ਮਿਹਨਤ ਔਰ ਮਦਦ ਕੀਤੀ ਹੈ। ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ, ਉਹਦੇ ਬਾਅਦ ਰਾਹੁਲ ਗਾਂਧੀ ਜੀ ਗੁਰਦਾਸਪੁਰ ਦੇ ਦੌਰੇ ਤੇ ਜਾਣਗੇ, ਉਹ ਗੁਰਦਾਸਪੁਰ ਤੋਂ ਬਾਅਦ ਉਹ ਰਵਾਨਾ ਹੋ ਜਾਣਗੇ। ਪਹਿਲੀ ਗੱਲ ਹੈ ਕਿ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਰਵਨੀਤ ਬਿੱਟੂ ਦੀ। ਬਈ ਰਵਨੀਤ ਬਿੱਟੂ ਦੀ ਆਦਤ ਹੋ ਚੁੱਕੀ ਹੈ, ਉਹਨਾਂ ਨੂੰ ਪਤਾ ਨਹੀਂ ਕਿਸ ਗੱਲ ਤੇ ਖੁਰਕ ਹੁੰਦੀ ਰਹਿੰਦੀ ਹੈ। ਉਹ ਕਿਉਂਕਿ ਬਚਪਨ ਤੋਂ ਰਾਹੁਲ ਗਾਂਧੀ ਦਾ ਨਾਂ ਸੁਣਿਆ ਉਹਨਾਂ ਨੇ, ਉਹ ਰਾਹੁਲ ਗਾਂਧੀ ਰਾਹੁਲ ਗਾਂਧੀ ਉਹਨਾਂ ਨੂੰ ਜਪਣ ਦੀ ਆਦਤ ਹੈ। ਲੇਕਿਨ ਮੋਦੀ ਤੋਂ ਡਰਦੇ ਹੋਏ ਇਹ ਰਾਹੁਲ ਗਾਂਧੀ ਨੂੰ ਸਿਰਫ ਗਾਲਾਂ ਕੱਢਦੇ ਹੈ, ਲੇਕਿਨ ਅਸਲ ਦੇ ਵਿੱਚ ਜਿਹੜਾ ਬਿੱਟੂ ਹੈ ਉਹ ਰਾਹੁਲ ਭਗਤ ਆ।
ਅੱਜ ਰਾਹੁਲ ਜੀ ਆਏ ਨੇ, ਉਹਨਾਂ ਨੇ ਤੁਹਾਨੂੰ ਪਤਾ ਹੀ ਆ ਬੜੇ ਵੱਡੇ ਲੈਵਲ ਤੇ ਜਿਹੜੇ ਫਲੱਡ ਆਏ ਨੇ, ਉਹ ਅੱਜ ਸਾਰੇ ਏਰੀਏ ਦਾ ਦੌਰਾ ਕਰਨ ਗਏ ਨੇ।
ਤੇ ਕਿਸ ਕਿਸ ਜਗ੍ਹਾ ਤੇ ਜਾਣਗੇ ਪੰਜਾਬ 'ਚ, ਕਿਹੜੀ ਕਿਹੜੀ ਜਗ੍ਹਾ ਤੇ ਜਾ ਰਹੇ ਰਾਹੁਲ ਗਾਂਧੀ?
ਵੇਖੋ, ਇਹਦੇ ਬਾਰੇ ਤੇ ਸਿਕਿਉਰਟੀ ਵਾਲੇ ਦੱਸ ਸਕਦੇ ਨੇ, ਉਹਨਾਂ ਦੀ ਸਿਕਿਉਰਟੀ ਵਾਲੇ। ਸੋ ਉਹ ਹੁਣ ਪਹਿਲੋਂ ਸਭ ਤੋਂ ਪਹਿਲੋਂ ਡੇਰਾ ਬਾਬਾ ਨਾਨਕ ਜਾਣਗੇ, ਬਾਕੀ
ਸਰ ਨੁਕਸਾਨ ਸਰ ਕਾਫੀ ਹੋਇਆ ਸਰ, ਫੇਲਿਅਰ ਕਿਹਦਾ ਸਮਝੋ, ਕੇਂਦਰ ਸਰਕਾਰ ਦਾ ਕਿ ਪੰਜਾਬ ਸਰਕਾਰ?
ਗੱਲ ਆ ਜੀ, ਇਹ ਤੇ ਸਰਕਾਰਾਂ ਦਾ ਕੰਮ ਹੁੰਦਾ, ਖਾਸ ਕਰਕੇ ਪੰਜਾਬ ਸਰਕਾਰ ਬਰਸਾਤਾਂ ਤੋਂ ਦੋ ਮਹੀਨੇ ਪਹਿਲੋਂ ਸਾਰੀਆਂ ਸਫਾਈਆਂ ਕਰਾਉਣੀਆਂ ਚਾਹੀਦੀਆਂ ਨੇ, ਸਾਰਾ ਕੁਝ ਸਰਕਾਰ ਨੂੰ ਵੇਖਣਾ ਚਾਹੀਦਾ। ਸੋ ਮੈਂ ਅੱਜ ਤੇ ਕਿਸੇ ਦਾ ਦੋਸ਼ ਨਹੀਂ ਕੱਢ ਰਿਹਾ, ਕਿਉਂਕਿ ਹੁਣ ਤੇ ਟਾਈਮ ਹੈ ਸਾਰਿਆਂ ਨੂੰ ਇਕੱਠਿਆਂ ਹੋ ਕੇ ਕੰਮ ਕਰਨ ਦਾ। ਜਿਹੜੇ ਲੋਕਾਂ ਦਾ ਜਾਨ ਮਾਲ ਦਾ ਜਾਂ ਹੋਰ ਫਸਲਾਂ ਦਾ ਨੁਕਸਾਨ ਹੋਇਆ, ਬੜੇ ਵੱਡੇ ਲੈਵਲ ਤੇ ਨੁਕਸਾਨ ਹੋਇਆ, ਸੋ ਅੱਜ ਉਹਦੀ ਭਰਪਾਈ ਕਰਨ ਦਾ ਮਸਲਾ ਹੈ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਚੱਲਣਾ ਚਾਹੀਦਾ ਹੈ।
ਰਾਹੁਲ ਤੁਹਾਡੇ ਸਰ ਪੁਰਾਣੇ ਸਾਥੀ ਰਵਨੀਤ ਸਿੰਘ ਬਿੱਟੂ ਨੇ ਸਰ ਸਵਾਲ ਖੜੇ ਕੀਤੇ ਰਾਹੁਲ ਗਾਂਧੀ।
ਫਲੱਡ ਅਫੈਕਟਡ ਏਰੀਆਜ਼ ਨੇ ਜਿਹੜੇ, ਖਾਸ ਤੌਰ ਤੇ ਰਮਦਾਸ, ਅਜਨਾਲਾ ਔਰ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ, ਜਿੱਥੇ ਜਿੱਥੇ ਰਾਵੀ ਨੇ ਜ਼ਿਆਦਾ ਨੁਕਸਾਨ ਕੀਤਾ ਫਸਲਾਂ ਦਾ, ਉੱਥੇ ਉਹਨਾਂ ਨੇ ਵਿਜ਼ਿਟ ਕਰਨਾ ਔਰ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਜਿਹੜੀ ਕਰੋਪੀ ਆ, ਉਹ ਮੈਨ ਮੇਡ ਡਿਜ਼ਾਸਟਰ ਹੈ। ਇਹ ਸਾਰੀ ਦੁਨੀਆ ਜਾਣ ਚੁੱਕੀ ਕਿਵੇਂ ਰਾਵੀ ਕੱਲੇ ਵਿੱਚ ਜਿਹੜਾ ਰਣਜੀਤ ਸਾਗਰ ਡੈਮ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਪਾਣੀ ਛੱਡੇਗਾ। ਇਹਦੇ 'ਚ ਆਈਐਮਡੀ ਦਾ ਵੀ ਬਹੁਤ ਵੱਡਾ ਫੇਲੀਅਰ ਆ। ਆਈਐਮਡੀ ਜਿਹੜਾ ਰੇਨ ਕੈਲਕੂਲੇਸ਼ਨ ਸੀਗੀ ਪੰਜਾਬ 'ਚ ਹੋਣੀ, ਉਹਨੂੰ ਘੱਟੋ ਘੱਟ ਪੰਜ ਸੌ ਪਰਸੈਂਟ ਮਿਸਕੈਲਕੂਲੇਟ ਕੀਤਾ ਉਹਨਾਂ ਨੇ। ਜਿੱਥੇ ਰਾਵੀ ਦਰਿਆ ਦੇ ਵਿੱਚ ਬਤਾਲੀ ਬੰਨ੍ਹ ਟੁੱਟੇ ਨੇ, ਉਹਦੇ ਨਾਲ ਨਾਲ ਲਗਭਗ ਜਿਹੜਾ ਬਾਰਿਸ਼ ਦਾ ਪਾਣੀ ਸੀ ਹਿਮਾਚਲ ਤੋਂ, ਉਹਦੇ 'ਚ ਜਿਹੜਾ ਇੰਡੀਅਨ ਮੈਟਰੀਓਲੋਜੀਕਲ ਡਿਪਾਰਟਮੈਂਟ ਹੈ ਗਵਰਨਮੈਂਟ ਆਫ ਇੰਡੀਆ ਦਾ, ਉਹਦਾ ਬਹੁਤ ਵੱਡਾ ਫੇਲੀਅਰ ਹੈ। ਪੰਜ ਸੌ ਪਰਸੈਂਟ ਦਾ ਮਿਸਕੈਲਕੂਲੇਸ਼ਨ ਆ। ਇੰਨਾ ਅੰਦਾਜ਼ਾ ਨਹੀਂ ਸੀ ਲਾਇਆ ਕਿ ਇੰਨੀ ਬਾਰਿਸ਼ ਉੱਤੇ ਪੈ ਜਾਵੇਗੀ। ਔਰ ਰਣਜੀਤ ਸਾਗਰ ਡੈਮ ਦਾ ਇਸ ਲਈ ਭਗਵੰਤ ਮਾਨ ਦਾ ਫੇਲੀਅਰ ਕਿਉਂਕਿ ਸਾਡੇ ਕੋਲ ਹੈਡਵਰਕਸ ਤੇ ਕੰਟਰੋਲ ਆ। ਮਾਧੋਪੁਰ ਦਾ ਗੇਟ ਟੁੱਟਣਾ ਔਰ ਉੱਥੇ ਪੰਜ ਸੌ ਅਠਾਈ ਮੀਟਰ ਤੱਕ ਪਾਣੀ ਚੜ੍ਹ ਜਾਣਾ, ਜਿਹੜਾ ਕਿ ਡੇਂਜਰਸ, ਜਿਹੜਾ ਬੰਨ, ਜਿਹੜਾ ਦਰਿਆ ਰਣਜੀਤ ਸਾਗਰ ਡੈਮ ਟੁੱਟ ਸਕਦਾ ਸੀਗਾ, ਕਿਉਂਕਿ ਇਹਦੀ ਲੈਜੀਟੀਮੇਟ ਹਾਈਟ ਜਿਹੜੀ ਆ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਮੀਟਰ ਆ। ਲਾਈਕਵਾਈਜ਼ ਬੀਬੀਐਮਬੀ ਦਾ ਜਿਹੜਾ ਨੇਫਾਰੀਅਸ ਰੋਲ, ਲੋਕਾਂ ਨੂੰ ਪੰਜਾਬ ਦੇ ਵਿੱਚ ਐਂ ਲੱਗਦਾ ਕਿ ਪੰਜਾਬ ਨੂੰ ਸ਼ਾਇਦ ਰੋੜਨ ਵਿੱਚ ਬੀਜੇਪੀ ਦੀ ਸਰਕਾਰ ਦਾ ਵੀ ਰੋਲ ਆ ਔਰ ਨਾਲ ਆਮ ਆਦਮੀ ਪਾਰਟੀ ਦੀ ਨਲਾਇਕੀ ਆ।
ਖੈਰਾ ਜੀ, ਰਵਨੀਤ
ਔਰ ਇਹਦਾ 'ਚ ਮੈਂ ਇਹਦੇ 'ਚ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਮੰਗ ਆ ਕਿ ਭਗਵੰਤ ਮਾਨ ਇੱਕ ਅਪਰੋਪਰੀਏਟ ਪੈਕੇਜ ਅਨਾਉਂਸ ਕਰੇ, ਪੰਜਾਹ ਹਜ਼ਾਰ, ਲਗਭਗ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ ਕੰਪਨਸੇਸ਼ਨ ਫॉर ਕ੍ਰੌਪਸ, ਕਿ ਛੇ ਲੱਖ ਏਕੜ ਖਰਾਬ ਹੋਇਆ ਵਾ, ਪਸ਼ੂ ਮਰੇ ਨੇ ਲੋਕਾਂ ਦੇ, ਇੱਕ ਇੱਕ ਲੱਖ ਰੁਪਇਆ ਦਿਓ ਉਹਨਾਂ ਨੂੰ, ਢਾਈ ਲੱਖ ਰੁਪਇਆ ਜਿਹਨਾਂ ਗਰੀਬਾਂ ਦੇ ਘਰ ਚੋ ਗਏ ਨੇ, ਖਰਾਬ ਹੋ ਗਏ ਨੇ, ਢਹਿ ਗਏ ਨੇ, ਔਰ ਇੱਕ ਸਾਲ ਦਾ moratorium interest repayment and principal amount repayment ਤੇ ਜੀ।
ਖੈਰਾ ਜੀ, ਰਵਨੀਤ ਸਿੰਘ ਬਿੱਟੂ ਸਵਾਲ ਖੜੇ ਕਰ ਰਹੇ ਰਾਹੁਲ ਗਾਂਧੀ ਦੇ ਦੌਰੇ ਦੇ ਉੱਤੇ ਕਿ ਸਿਰਫ ਸੁਰਖੀਆਂ ਬਟੋਰਨ ਲਈ ਪਹੁੰਚ ਰਹੇ ਨੇ।
ਕਿ ਜਦੋਂ ਆਉਣਾ ਸੀ ਕਹਿੰਦੇ ਘੁੰਮਣ ਚਲ ਗਏ ਸੀ।
ਦੇਖੋ, ਇਹ ਇਹ ਉਹਨਾਂ ਦੀ ਪੋਲੀਟੀਕਲ ਸਟੇਟਮੈਂਟ ਹੈ। ਮੈਂ ਉਹਦੇ ਤੇ ਇੰਨਾ ਹੀ ਕਹੂੰਗਾ ਕਿ ਮੋਦੀ ਸਾਹਿਬ ਨੇ ਤਾਂ ਪੰਦਰਾਂ ਦਿਨ ਟਵੀਟ ਵੀ ਨਹੀਂ ਕੀਤਾ ਸੀ ਜੀ, ਰਾਹੁਲ ਗਾਂਧੀ ਤਾਂ ਫਿਰ ਵੀ ਪਰਸਨਲੀ ਵਿਜ਼ਿਟ ਕਰ ਰਿਹਾ। ਔਰ ਮੋਦੀ ਸਾਹਿਬ ਦਾ ਪੈਕੇਜ ਕੀ ਆ? ਸੋਲਾਂ ਸੌ ਕਰੋੜ ਰੁਪਈਆ, ਲਾਸ ਹੈਗਾ ਪੰਜਾਹ ਹਜ਼ਾਰ ਕਰੋੜ ਰੁਪਏ ਦਾ। ਇਹ ਤਾਂ ਮਤਲਬ ਟਿਪ ਆਫ the iceberg ਵੀ ਨਹੀਂਗਾ। ਇਸ ਕਰਕੇ ਦੋਨੋਂ ਸਰਕਾਰਾਂ ਫੇਲ ਹੋਈਆਂ ਨੇ ਔਰ ਇਹ ਤਾਂ ਪੰਜਾਬ ਦੀ ਸਹਾਇਤਾ ਪੰਜਾਬ ਦੇ ਲੋਕਾਂ ਨੇ ਆਪ।
ਬੇਸਿਕਲੀ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਆ ਔਰ ਜਿੰਨਾ ਕੁ ਪੰਜਾਬ ਦਾ ਨੁਕਸਾਨ ਹੋਇਆ, ਕਿਉਂਕਿ ਰਾਹੁਲ ਗਾਂਧੀ ਇੱਕ ਇਹੋ ਜਿਹਾ ਚਿਹਰਾ ਹੈਗੇ ਆ ਜਿਹੜੇ ਕਿ ਪੰਜਾਬ ਦੀ ਨਬਜ ਨੂੰ ਔਰ ਪੰਜਾਬ ਦੇ ਦਰਦ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਸਮਝਦੇ ਆ ਔਰ ਉਹਨਾਂ ਲੋਕਾਂ ਦੇ ਵਿੱਚ ਹੀ ਜਾ ਰਹੇ ਆ ਜਿਨ੍ਹਾਂ ਲੋਕਾਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਇਹ ਇਸ ਸਮੇਂ ਦਾ ਕਿਤੇ ਨਾ ਕਿਤੇ ਸਮੱਸਿਆ ਆਈ ਹੈਗੀ।
ਸਰ, ਕਿਸ ਕਿਸ ਜਗ੍ਹਾ ਤੇ ਜਾ ਰਹੇ ਨੇ ਰਾਹੁਲ ਗਾਂਧੀ ਤੇ ਕਿਹਨਾਂ ਨੂੰ ਮਿਲਣਗੇ ਉੱਥੇ?
ਇਹ ਦੀਨਾ ਨਗਰ ਜਾ ਰਹੇ ਆ, ਅਜਨਾਲੇ ਜਾ ਰਹੇ ਹੈਗੇ ਆ। ਸੋ ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਵੀ ਟੇਕਣਾ ਹੈਗਾ। ਸੋ ਉਹਦੇ ਤੋਂ ਅੱਗੇ ਫਿਰ ਜਿਹੜਾ ਲੋਕਾਂ ਦੇ ਨਾਲ, ਜਿਹੜੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਇਹ ਵਿਜ਼ਿਟ ਕਰ ਰਹੇ।
ਰਾਹੁਲ ਗਾਂਧੀ ਦੀ ਫੇਰੀ।
ਸਰ, ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਨੇ ਸੋਲਾਂ ਕਰੋੜ ਅ, ਕਰੋੜ ਰੁਪਏ ਦੀ ਰਾਹਤ ਪੰਜਾਬ ਨੂੰ ਦਿੱਤੀ ਹੈ, ਉਹ ਰਾਹਤ ਕੀ ਲੱਗਦਾ ਵੀ ਅ, ਬਹੁਤ ਹੈਗੀ?
ਦੇਖੋ, ਦੋਨੇ ਸਰਕਾਰਾਂ ਇੱਕ ਦੂਸਰੇ ਤੇ ਬਲੇਮ ਕਰਦੀਆਂ।
ਜਿਹੜਾ S D R F fund ਹੈਗਾ, ਉਹਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਕੋਈ ਗੱਲ ਨਹੀਂ ਕਰ ਰਿਹਾ ਕਿ ਉਹ ਕਿੱਥੇ ਗਿਆ, ਉਹ ਕਿੱਥੇ ਵਰਤਿਆ ਕਿ ਨਹੀਂ ਵਰਤਿਆ। ਦੇਖੋ, ਜਿਹੜੇ ਹੜ੍ਹ ਆਉਂਦੇ ਆ, ਉਹਦੀ ਪਹਿਲਾਂ ਪ੍ਰੈਪਰੇਸ਼ਨ ਹੁੰਦੀ ਆ। ਪ੍ਰੈਪਰੇਸ਼ਨ ਦੀਆਂ ਮੀਟਿੰਗਸ ਜਿਹੜੀਆਂ ਉਹ ਜਨਵਰੀ, ਫਰਵਰੀ, ਮਾਰਚ 'ਚ ਹੁੰਦੀਆਂ। ਇਹ ਇੱਕ ਇੱਕ ਪੱਕੀ ਪ੍ਰਕਿਰਿਆ ਹੈਗੀ ਆ। ਔਰ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਮੀਟਿੰਗ ਹੀ ਪਹਿਲੀ ਜੂਨ ਦੇ ਮਿਡ 'ਚ ਕੀਤੀ ਔਰ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਕਿ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ, ਕਿਉਂਕਿ ਆਪਾਂ ਆਪਾਂ ਸਾਰੇ ਸਮਝ ਸਕਦੇ ਹਾਂ ਕਿ ਜਿਹੜੇ ਹੜ੍ਹ ਹੈ, ਜੇ ਪਾਣੀ ਆਉਂਦਾ ਕਿਤੇ ਬੰਦੇ ਥੋੜ੍ਹੀ ਮੂਹਰੇ ਖੜ੍ਹੇ ਕਰਕੇ ਪਾਣੀ ਰੋਕਿਆ ਜਾ ਸਕਦਾ। ਉਹਦੇ ਲਈ ਪ੍ਰੋਪਰ ਪ੍ਰੈਪਰੇਸ਼ਨ ਹੁੰਦੀ ਆ। ਪਰ ਅਨਫੋਰਚੂਨੇਟਲੀ ਇਹਨਾਂ ਦਾ ਜਿਹੜਾ ਮਿਨਿਸਟਰ ਹੈ ਬਰਿੰਦਰ ਗੋਇਲ, ਉਹਨੇ on the floor of the house ਇਹ ਗੱਲ ਐਡਮਿਟ ਕੀਤੀ ਕਿ ਸਾਡੀਆਂ ਪੂਰੀਆਂ ਤਿਆਰੀਆਂ, ਪਹਿਲੀ ਗੱਲ ਤਾਂ ਹੜ੍ਹ ਆਉਂਦੇ ਨਹੀਂ, ਜੇ ਆਉਣਗੇ ਤਾਂ ਅਸੀਂ ਬਿਲਕੁਲ ਤਿਆਰ ਬਰ ਤਿਆਰ ਆ। ਤੁਹਾਨੂੰ ਕਿਤੇ ਦਿਖੇ ਹੋਣ ਸਰਕਾਰ ਦੇ ਨੁਮਾਇੰਦੇ ਜਾਂ ਸਰਕਾਰ ਕੰਮ ਕਰਦੀ? ਔਰ ਮੈਂ ਨਹੀਂ ਸਮਝਦਾ ਕਿ ਇਹ ਜਿਹੜੇ ਲੋਕ, ਮੈਂ ਕਹਿੰਦਾ ਕਿ ਜਿਹੜੇ ਹੜ੍ਹ ਪੀੜਤ ਹੈ, ਉਹਨਾਂ ਦੇ ਕੋਲ ਜਾਣਾ ਚਾਹੀਦਾ। ਮੈਨੂੰ ਲੱਗਦਾ ਪੰਜਾਬੀ ਤਾਂ ਆਪਣੇ ਆਪ 'ਚ ਹੀ ਇੰਨੇ ਫਰਾਖ ਦਿਲ ਆ ਕਿ ਲੰਗਰ ਲਾਉਣਾ ਜਾਂ ਹੋਰ ਚੀਜ਼ਾਂ ਜਿਹੜੀਆਂ ਮੁਹੱਈਆ ਕਰਾਉਣੀਆਂ, ਉਹ ਸਾਰਾ ਕੁਝ ਕਰਦੇ ਆ। ਅੱਛਾ, ਮੈਂ ਕਈ ਦੇਖਦਾ ਸਰਕਾਰ ਦੇ ਮੰਤਰੀ ਬੋਰੇ ਚੱਕੀ ਫਿਰਦੇ ਆ, ਕੋਈ ਡੀਸੀ ਪਾਣੀ ਦੀਆਂ ਬੋਤਲਾਂ ਚੱਕੀ ਫਿਰਦਾ। ਵੀ ਪਹਿਲਾਂ ਮਾਈਨਿੰਗ ਜਿਹੜੀ ਹੋ ਰਹੀ ਸੀ, ਉਹ ਤੁਹਾਨੂੰ ਦਿਖ ਨਹੀਂ ਰਹੀ ਸੀ? ਪਹਿਲਾਂ ਪ੍ਰੈਪਰੇਸ਼ਨ ਕਿਸੇ ਨੇ ਕੀਤੀ ਨਹੀਂ? ਇਹ ਤਾਂ ਪੰਜਾਬੀ ਪਤਾ ਨਹੀਂ ਕੀ ਸੋਚਣ ਲੱਗ ਪੈਂਦੇ ਆ ਕਿ ਹਾਂ ਬਈ ਸ਼ਾਇਦ ਵੀ ਚਾਰ ਪਾਣੀ ਦੀਆਂ ਬੋਤਲਾਂ ਦਿਖਾ ਕੇ ਤਾਂ ਅਸੀਂ ਪਤਾ ਨਹੀਂ ਕੀ ਇਹ ਸਹਾਨੁਭੂਤੀ ਦੇ ਰਹੇ ਆ। ਪਰ ਅਸਲੀ ਪ੍ਰੈਪਰੇਸ਼ਨ ਜਿਹੜੀ ਆ ਉਹਦੀ ਪਹਿਲਾਂ ਆ ਜਾਂ ਹੁਣ ਬਾਅਦ ਵਿੱਚ ਜਦੋਂ ਉਹਨਾਂ ਨੂੰ ਜ਼ਰੂਰਤ ਪੈਣੀ ਆ ਮੁੜ ਵਸੇਵੇ ਲਈ, ਰੀਹੈਬ ਲਈ। ਮੁੜ ਕੇ ਕਿਸੇ ਨੇ ਨਾ ਪਹਿਲਾਂ ਕੋਈ ਆਇਆ, ਨਾ ਕਿਸੇ ਨੇ ਮੁੜ ਕੇ ਆਉਣਾ। ਮੇਰੀ ਸਾਰਿਆਂ ਨੂੰ ਅਪੀਲ ਵੀ ਆ ਤੁਹਾਡੇ ਦੁਆਰਾ ਕਿ ਜਿੰਨੀ ਐਨਰਜੀ ਹੈਗੀ ਆ ਉਹਨੂੰ ਥੋੜ੍ਹਾ ਜਿਹਾ ਹੋਲਡ ਕਰ ਲਓ। ਇਹਨਾਂ ਨੂੰ ਬਹੁਤ ਰਾਸ਼ਨ ਦੇ ਉੱਤੇ ਵੇਸਟ ਨਾ ਕਰੀਏ। ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਘਰ ਚਲੇ ਗਏ, ਜਿਨ੍ਹਾਂ ਦੇ ਕੋਲ ਕੋਈ ਕੱਪੜਾ ਨਹੀਂ, ਜਿਨ੍ਹਾਂ ਦੇ ਡੰਗਰ ਮਾਲ ਚਲੇ ਗਿਆ ਤੇ ਜਿਹੜੇ ਬੇਸਿਕਲੀ ਜਿਨ੍ਹਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਵੀ ਸੀਗੀਆਂ, ਉਹਨਾਂ ਉੱਤੇ ਵੀ ਕਈ ਕਈ ਫੁੱਟ ਜਿਹੜੀ ਮਿੱਟੀ ਚੜ੍ਹ ਗਈ।
ਪ੍ਰਗਟ ਪ੍ਰਗਟ ਸਿੰਘ ਜੀ, ਜਿਹੜੇ ਬਰਿੰਦਰ ਗੋਇਲ ਜੀ ਨੇ ਸਿੰਚਾਈ ਮੰਤਰੀ ਨੇ ਸਰ, ਸਾਢੇ ਤਿੰਨ ਸਾਲ ਦੇ ਅੰਦਰ ਸਰਕਾਰ ਦੇ ਵੱਲੋਂ ਤਿੰਨ ਤੋਂ ਚਾਰ ਮੰਤਰੀ ਸਰ ਬਦਲੇ ਗਏ, ਲੱਗਦਾ ਕਿ ਇੱਥੇ ਵੀ ਉਹਨਾਂ ਦੀ ਗਲਤੀ ਹੈ?
ਯਾਰ, ਇਹ ਮੰਤਰੀ ਅੱਜ ਤੱਕ ਤਾਂ ਸਾਨੂੰ ਹੈ ਪਤਾ ਹੀ ਨਹੀਂ ਵੀ ਹੈ ਵੀ ਮੰਤਰੀ ਕੌਣ ਹੈ। ਰਾਦਰ ਇਸ ਸੂਬੇ ਦਾ ਮੁੱਖ ਮੰਤਰੀ ਹੈ ਨਹੀਂਗਾ। ਤੁਹਾਨੂੰ ਸ਼ਾਇਦ ਗਲਤਫਹਿਮੀ ਹੋਵੇ, ਪੰਜਾਬ ਵਾਲਿਆਂ ਨੂੰ ਗਲਤਫਹਿਮੀ ਹੋਵੇ। ਇਹ ਤਾਂ ਅਸਲੀ ਗੱਲ ਹੈ, ਦਿੱਲੀ ਦਾ ਇੱਕ ਟੋਲਾ ਹੈਗਾ, ਇੱਕ ਧਾੜਵੀ ਹੈਗੇ ਆ ਜਿਹੜੇ ਪਹਿਲਾਂ ਨਹੀਂ ਆਪਾਂ ਸੋਚਦੇ ਹੁੰਦੇ ਸੀ, ਸਮਝਦੇ ਹੁੰਦੇ ਸੀ ਵੀ ਦਿੱਲੀਓਂ ਧਾੜਵੀ ਆਏ ਜਾਂ ਫਲਾਨੀ ਜਗ੍ਹਾ ਤੋਂ ਧਾੜਵੀ ਆਏ। ਇਹ ਉਹ ਧਾੜਵੀ ਆ ਜਿਹੜੇ ਬੇਸਿਕਲੀ ਸਾਨੂੰ ਇੱਥੇ ਲੁੱਟਣ ਆਉਂਦੇ ਆ, ਹੋਰ ਇਹਨਾਂ ਦਾ ਕੰਮ ਕੋਈ ਨਹੀਂ ਹੈ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਚੁੱਕੇ ਨੇ ਤੇ ਇਸ ਤੋਂ ਇਲਾਵਾ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੀ ਪੰਜਾਬ ਆਏ ਸਨ ਤੇ ਹੁਣ ਲਗਾਤਾਰ ਕੇਂਦਰੀ ਮੰਤਰੀ, ਕੇਂਦਰੀ ਰਾਜ ਮੰਤਰੀ ਵੀ ਪੰਜਾਬ ਦੇ ਪਿੰਡਾਂ ਦਾ ਜਾਇਜ਼ਾ ਲੈ ਰਹੇ ਨੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਤੇ ਹੁਣ ਰਾਹੁਲ ਗਾਂਧੀ ਦੀ ਫੇਰੀ ਵੀ ਕਾਫੀ ਅਹਿਮ ਮੰਨੀ ਜਾ ਰਹੀ ਹੈ। ਰਾਹੁਲ ਗਾਂਧੀ ਅੱਜ ਲੋਕਾਂ ਦੇ ਨਾਲ ਗੱਲਬਾਤ ਵੀ ਕਰਨਗੇ ਤੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਵੀ ਲੈਣਗੇ। ਮਾਹਰਾਂ ਦੇ ਮੁਤਾਬਕ ਇਹ ਸਾਰਾ ਕੁਝ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਮੱਦੇਨਜ਼ਰ ਕੀਤਾ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ। ਪੱਚੀ ਬੀਤਣ ਵਾਲਾ ਹੈ, ਛੱਬੀ ਸਿਰਫ ਇੱਕ ਸਾਲ ਰਹਿ ਜਾਏਗਾ, ਸਤਾਈ ਦੇ ਵਿੱਚ ਜਿਹੜੀਆਂ ਚੋਣਾਂ ਨੇ ਉਹ ਹੋਣੀਆਂ ਹੀ ਹੋਣੀਆਂ ਨੇ। ਤਾਂ ਕਾਫੀ ਸਮਾਂ ਘੱਟ ਹੈ ਸਿਆਸੀ ਧਿਰਾਂ ਵਾਸਤੇ, ਹਾਲਾਂਕਿ ਲੋਕਾਂ ਵਾਸਤੇ ਅਜੇ ਡੇਢ ਦੋ ਸਾਲ ਪਏ ਨੇ, ਪਰ ਸਿਆਸੀ ਲੀਡਰਾਂ ਨੇ ਪਹਿਲਾਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰਨੀਆਂ ਹੁੰਦੀਆਂ ਨੇ। ਤੇ ਹੁਣ ਮੁੱਦਾ ਜਿਹੜਾ ਉਹ ਹੜ੍ਹਾਂ ਵਾਲਾ ਮਿਲਿਆ ਹੋਇਆ, ਇਸ ਕਰਕੇ ਸਾਰੀਆਂ ਧਿਰਾਂ ਪੂਰੇ ਜ਼ੋਰ ਸ਼ੋਰ ਦੇ ਨਾਲ ਲੋਕਾਂ ਦੇ ਕੋਲ ਪਹੁੰਚ ਰਹੀਆਂ ਨੇ। ਰਾਹਤ ਪੈਕੇਜ ਵੀ ਦਿੱਤੇ ਜਾ ਰਹੇ ਨੇ, ਰਾਹਤ ਸਮੱਗਰੀ ਵੀ ਪਹੁੰਚਾਈ ਜਾ ਰਹੀ ਹੈ, ਲੋਕਾਂ ਦੇ ਦੁੱਖ ਦਰਦ ਵੀ ਸਾਂਝੇ ਕੀਤੇ ਜਾ ਰਹੇ ਨੇ। ਪਰ ਇਸ ਸਭ ਦੇ ਬਾਵਜੂਦ ਸਿਆਸਤ ਜ਼ਰੂਰ ਭਾਰੂ ਹੈ, ਇੱਕ ਦੂਜੇ ਦੇ ਖਿਲਾਫ ਬਿਆਨ ਵੀ ਦਿੱਤੇ ਜਾ ਰਹੇ ਨੇ। ਹੁਣ ਦੇਖਣਾ ਹੋਵੇਗਾ ਰਾਹੁਲ ਗਾਂਧੀ ਅੱਜ ਕੀ ਕੀ ਐਲਾਨ ਕਰਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।